Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਵਿਆਹ ਦੇ ਬੰਧਨ 'ਚ ਬੱਝੇ Mandeep Singh ਤੇ Uditaduhan। ਭਾਰਤੀ ਹਾਕੀ ਟੀਮ ਦੇ ਖਿਡਾਰੀ Mandeep Singh ਅਤੇ ਭਾਰਤੀ ਮਹਿਲਾ ਹਾਕੀ ਟੀਮ ਦੀ ਖਿਡਾਰਨ Uditaduhan ਵਿਆਹ ਦੇ ਬੰਧਨ ਵਿੱਚ ਬੱਝ ਚੁੱਕੇ ਨੇ। jalandhar ਦੇ ਮਿੱਠਾਪੁਰ ਦੇ ਰਹਿਣ ਵਾਲੇ ਓਲੰਪੀਅਨ Mandeep Singh ਨੇ ਹਰਿਆਣਾ ਦੇ ਹਿਸਾਰ ਦੀ ਰਹਿਣ ਵਾਲੀ Uditaduhan ਨੂੰ 21 ਮਾਰਚ ਨੂੰ jalandhar ਵਿੱਚ ਲਾਵਾਂ ਲੈ ਕੇ ਆਪਣਾ ਜੀਵਨ ਸਾਥੀ ਚੁਣਿਆ। ਇਹਨਾਂ ਦੇ ਵਿਆਹ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀਆਂ ਨੇ। ਦੋਵਾਂ ਦਾ ਵਿਆਹ ਪੂਰੇ ਸਿੱਖੀ ਰੀਤੀ ਰਿਵਾਜਾਂ ਨਾਲ ਹੋਇਆ। ਜੋੜੇ ਦਾ ਵਿਆਹ jalandhar ਦੇ ਮਾਡਲ ਟਾਊਨ ਸਥਿਤ ਸਿੰਘ ਸਭਾ ਗੁਰਦੁਆਰੇ ਵਿੱਚ ਹੋਇਆ। Udita ਨੇ ਆਪਣੇ ਸਪੈਸ਼ਲ ਦਿਨ ਤੇ ਲਾਲ ਰੰਗ ਚੁਣਿਆ ਤੇ ਲਾਵਾਂ ਵੇਲੇ ਲਾਲ ਰੰਗ ਦਾ ਸੂਟ ਪਾ ਕੇ ਆਪਣੀ ਸੁੰਦਰਤਾ ਨੂੰ ਚਾਰ ਚੰਦ ਲਾਏ। ਨਾਲ ਹੀ ਆਪਣੇ ਇਸ ਲੁੱਕ ਨੂੰ ਸੋਨੇ ਦੇ ਗਹਿਣਿਆਂ ਨਾਲ ਕੰਪਲੀਟ ਕੀਤਾ। ਉੱਥੇ ਹੀ ਮਨਦੀਪ ਨੇ ਕਰੀਮ ਕਲਰ ਦੀ ਸ਼ੇਰਵਾਨੀ, ਜਿਸ ਦੇ ਵਿੱਚ ਥ੍ਰੈਡ ਵਰਕ ਨਾਲ ਕੀਤੀ ਬਰੀਕ ਕਢਾਈ ਸ਼ਾਨਦਾਰ ਲੱਗ ਰਹੀ ਸੀ, ਜਿਸ ਦੇ ਨਾਲ ਹੀ ਚੂੜੀਦਾਰ ਸਟਾਈਲ ਅਤੇ ਬਾਰਡਰ ਵਾਲਾ ਮੈਚਿੰਗ ਸ਼ਾਲ ਨੂੰ ਪਲੀਟਸ ਬਣਾ ਕੇ ਸਾਈਡ ਤੇ ਕੈਰੀ ਕੀਤਾ। ਜਾਣਕਾਰੀ ਮੁਤਾਬਕ ਤੇ ਦੋਵਾਂ ਦੀ ਲਵ ਸਟੋਰੀ ਉਦੋਂ ਸ਼ੁਰੂ ਹੋਈ ਜਦੋਂ ਪਹਿਲੀ ਵਾਰ Mandeep Singh ਨੇ Udita ਨੂੰ 2018 ਵਿੱਚ ਬੰਗਲੌਰ ਦੀ ਇੰਡੀਅਨ ਨੈਸ਼ਨਲ ਕੈਂਪ ਵਿੱਚ ਮਿਲਿਆ ਸੀ। ਹਾਕੀ ਇੰਡੀਆ ਟੀਮ ਨੇ ਆਪਣੀ ਸਾਰੇ ਖਿਡਾਰੀਆਂ ਨੂੰ ਵਿਆਹ ਦੀਆਂ ਦਿਲੋਂ ਵਧਾਈਆਂ ਦਿੱਤੀਆਂ। ਵਿਆਹ ਦੇ ਬੰਧਨ 'ਚ ਬੱਝੇ Mandeep Singh ਤੇ Uditaduhan। ਭਾਰਤੀ ਹਾਕੀ ਟੀਮ ਦੇ ਖਿਡਾਰੀ Mandeep Singh ਅਤੇ ਭਾਰਤੀ ਮਹਿਲਾ ਹਾਕੀ ਟੀਮ ਦੀ ਖਿਡਾਰਨ Uditaduhan ਵਿਆਹ ਦੇ ਬੰਧਨ ਵਿੱਚ ਬੱਝ ਚੁੱਕੇ ਨੇ। jalandhar ਦੇ ਮਿੱਠਾਪੁਰ ਦੇ ਰਹਿਣ ਵਾਲੇ ਓਲੰਪੀਅਨ Mandeep Singh ਨੇ ਹਰਿਆਣਾ ਦੇ ਹਿਸਾਰ ਦੀ ਰਹਿਣ ਵਾਲੀ Uditaduhan ਨੂੰ 21 ਮਾਰਚ ਨੂੰ jalandhar ਵਿੱਚ ਲਾਵਾਂ ਲੈ ਕੇ ਆਪਣਾ ਜੀਵਨ ਸਾਥੀ ਚੁਣਿਆ। ਇਹਨਾਂ ਦੇ ਵਿਆਹ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀਆਂ ਨੇ। ਦੋਵਾਂ ਦਾ ਵਿਆਹ ਪੂਰੇ ਸਿੱਖੀ ਰੀਤੀ ਰਿਵਾਜਾਂ ਨਾਲ ਹੋਇਆ। ਜੋੜੇ ਦਾ ਵਿਆਹ jalandhar ਦੇ ਮਾਡਲ ਟਾਊਨ ਸਥਿਤ ਸਿੰਘ ਸਭਾ ਗੁਰਦੁਆਰੇ ਵਿੱਚ ਹੋਇਆ। Udita ਨੇ ਆਪਣੇ ਸਪੈਸ਼ਲ ਦਿਨ ਤੇ ਲਾਲ ਰੰਗ ਚੁਣਿਆ ਤੇ ਲਾਵਾਂ ਵੇਲੇ ਲਾਲ ਰੰਗ ਦਾ ਸੂਟ ਪਾ ਕੇ ਆਪਣੀ ਸੁੰਦਰਤਾ ਨੂੰ ਚਾਰ ਚੰਦ ਲਾਏ। ਨਾਲ ਹੀ ਆਪਣੇ ਇਸ ਲੁੱਕ ਨੂੰ ਸੋਨੇ ਦੇ ਗਹਿਣਿਆਂ ਨਾਲ ਕੰਪਲੀਟ ਕੀਤਾ। ਉੱਥੇ ਹੀ ਮਨਦੀਪ ਨੇ ਕਰੀਮ ਕਲਰ ਦੀ ਸ਼ੇਰਵਾਨੀ, ਜਿਸ ਦੇ ਵਿੱਚ ਥ੍ਰੈਡ ਵਰਕ ਨਾਲ ਕੀਤੀ ਬਰੀਕ ਕਢਾਈ ਸ਼ਾਨਦਾਰ ਲੱਗ ਰਹੀ ਸੀ, ਜਿਸ ਦੇ ਨਾਲ ਹੀ ਚੂੜੀਦਾਰ ਸਟਾਈਲ ਅਤੇ ਬਾਰਡਰ ਵਾਲਾ ਮੈਚਿੰਗ ਸ਼ਾਲ ਨੂੰ ਪਲੀਟਸ ਬਣਾ ਕੇ ਸਾਈਡ ਤੇ ਕੈਰੀ ਕੀਤਾ। ਜਾਣਕਾਰੀ ਮੁਤਾਬਕ ਤੇ ਦੋਵਾਂ ਦੀ ਲਵ ਸਟੋਰੀ ਉਦੋਂ ਸ਼ੁਰੂ ਹੋਈ ਜਦੋਂ ਪਹਿਲੀ ਵਾਰ Mandeep Singh ਨੇ Udita ਨੂੰ 2018 ਵਿੱਚ ਬੰਗਲੌਰ ਦੀ ਇੰਡੀਅਨ ਨੈਸ਼ਨਲ ਕੈਂਪ ਵਿੱਚ ਮਿਲਿਆ ਸੀ। ਹਾਕੀ ਇੰਡੀਆ ਟੀਮ ਨੇ ਆਪਣੀ ਸਾਰੇ ਖਿਡਾਰੀਆਂ ਨੂੰ ਵਿਆਹ ਦੀਆਂ ਦਿਲੋਂ ਵਧਾਈਆਂ ਦਿੱਤੀਆਂ।